ਕੱਲ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ 1 ਦੀ ਟੀਮ ਨੂੰ ਦੋ ਇੱਕ ਕਾਮਯਾਬੀ ਹਾਸਿਲ ਹੋਈ ਜਦੋਂ ਸਟੀਮ ਗੱਡੀ 'ਚ ਸਵਾਰ ਤਿੰਨ ਸ਼ੱਕੀ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਤਿੰਨ ਦੋਸ਼ੀ ਹੈਗੇ ਨੇ ਇਹਨਾਂ ਦੇ ਕੋਲੋਂ ਇੱਕ 9mm ਦਾ ਪਿਸਤਲ ਤੇ ਇੱਕ ਸਟੀਮ ਗੱਡੀ ਬਰਾਮਦ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੇ ਥੋੜੇ ਟਾਈਮ ਪਹਿਲਾਂ ਹੀ ਗਿੱਦੜਬਾਹ ਦੇ ਵਿੱਚ ਐਫਆਰ ਨੰਬਰ 27/24 ਦਰਜ ਹੈ ਉਹ ਵਾਰਦਾਤ ਕੀਤੀ ਸੀ ਉੱਥੇ ਗਨਪੁਆਇੰਟ ਤੇ ਉਹ ਗੱਡੀ ਖੋਹ ਕੀਤੀ ਸੀ ਬਰੀਜ਼ਾ ਗੱਡੀ ਉਹਦੇ ਵਿੱਚ ਵੀ ਇਹ ਤਿੰਨ ਬੰਦੇ ਇਨਵੋਲ ਸੀ ਤੇ ਜਿਹੜੀ 9mm ਇਹਨਾਂ ਤੋਂ ਰਿਕਵਰ ਹੋਈ ਹੈ ਉਹਦੇ ਸਬੰਧੀ ਵੀ 58 ਨੰਬਰ ਐਫ ਆਈ ਆਰ ਸਿਟੀ ਕੋਰਟ ਕਪੂਰਾ ਫਰੀਦਕੋਟ ਦਰਜ ਹੈ ਆ 9mm ਵੈਪਨ ਇਹਨਾਂ ਨੇ ਪੁਲਿਸ ਮੁਲਾਜ਼ਮ ਤੋਂ ਚੋਰੀ ਕੀਤਾ ਸੀ ਹੋਰ ਵੀ ਇਹਨਾਂ ਦੇ ਕੀ ਮਾਮਲੇ ਦਰਜ ਨੇ ਇਹਨਾਂ ਦੇ ਵਿੱਚ ਦੋ ਦੋਸ਼ੀ ਨੇ ਸੰਜੇ ਕੁਮਾਰ ਤੇ ਸ਼ਮਿੰਦਰ ਸਿੰਘ ਇਹਨਾਂ ਤੇ ਪਹਿਲਾਂ ਲੁੱਟਾਂ ਖੋਹਾਂ ਦੇ ਤੇ ਐਨ ਡੀ ਪੀ ਐ ਐਕਟ ਦੇ ਤਹਿਤ ਮੁਕਤਵੇਂ ਦਰਜ ਨੇ ਇਹ ਕੰਮ ਕੀ ਕਰਦੇ ਆ ਇਹ ਕੰਮ ਕੁਛ ਵੀ ਨਹੀਂ ਆਹੀ ਅਪਰਾਧ ਹੀ ਕਰਦੇ ਆ ਲੁੱਟਾਂ ਖਵਾਉਣ ਦਾ ਹੀ ਕੰਮ ਹੈ ਬਾਕੀ ਮਿਹਨਤ ਮਜ਼ਦੂਰੀ ਕਰਦੇ ਆ ਉਸ ਤੋਂ ਨਾਲ ਇੰਨੇ ਕਮੜਦੇ ਲੱਗਦੇ ਐ 25 ਸਾਲ ਤੱਕ ਦੀ ਏਜ ਹੈਗੀ ਇਹਨਾਂ ਦੀ 20 ਤੋਂ ਲੈ ਕੇ 25 ਸਾਲ ਪੈਸਾ ਜਿਹੜੀ ਲੁੱਟਾਖੋ ਕਰਦੇ ਉਹ ਨਸ਼ੇ ਵਾਸਤੇ ਯੂਜ਼ ਕਰਦੇ ਸੀ ਜਾਂ ਕੋਈ ਈਜ਼ੀ ਮਨੀ ਦਾ ਇਸ਼ਿਆਰ ਆਇਨਾ ਦਾ ਮਕਸਦ ਤਾਂ ਮੇਨ ਈਜ਼ੀ ਮਨੀ ਦਾ ਹੀ ਸੀ ਬਾਕੀ ਨਸ਼ੇ ਪੱਤੇ ਵੀ ਇਹ ਕਰਦੇ ਨੇ ਬਾਕੀ ਸਾਡੀ ਜਿਹੜੀ ਇਹ ਤਫਤੀਸ਼ ਜਾਰੀ ਹੈ ਹੋਰ ਸਾਰੀ ਜਿਹੜੀ ਵੀ ਗੱਲਾਂ ਹੈਗੀਆਂ ਨੇ ਤਫਤੀਸ਼ ਦੌਰਾਨ ਹੋਰ ਖੁਲਾਸਾ ਹੋ ਜਾਊਗਾ ਪਰ ਮਾਨ ਖੁਲਾਸਾ ਹੋਊਗਾ हां जी आज ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਵਾਰਡ ਹਾਸਿਲ ਕਰਾਂਗੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲੱਗੇ